11 ਤਰੀਕ ਨੂੰ ਤੁਹਾਡੇ ਸਾਹਮਣੇ ਦੋ ਤਿੰਨ ਚੀਜ਼ਾਂ ਨੇ, ਉਹਨਾਂ ਚੋਂ ਚੁਣਨਾ ਇੱਕ ਨੂੰ ਹੈ ਤੁਸੀਂ। ਮਤਲਬ ਤੁਸੀਂ ਸਮਝ ਲਓ ਵੀ ਤਿੰਨ ਪੈਨ ਨੇ, ਉਹਨਾਂ ਚੋਂ ਇੱਕ ਪੈਨ ਚੁਣਨਾ ਹੈ ਵੀ ਉਹਨੇ ਲਿਖਣਾ ਕੀ ਹੈ। ਇੱਕ ਪੈਨ ਕਾਂਗਰਸ ਵਾਲਿਆਂ ਦਾ ਹੈ, ਜਿਹਦੇ ਵਿੱਚ ਲੋਕਾਂ ਦੇ ਖੂਨ ਦੀ ਸਿਆਹੀ ਹੈ, ਚਾਹੇ ਉਹ 84 ਵਾਲਾ ਕਤਲੇਆਮ ਹੈ, ਗੁਰੂ ਧਾਮਾਂ ਤੇ ਟੈਂਕ ਚੜਾਉਣ ਵਾਲਾ ਉੱਥੇ ਕਤਲੇਆਮ ਹੋਇਆ, ਚਾਹੇ ਭ੍ਰਿਸ਼ਟਾਚਾਰ ਵਾਲਾ ਲੋਕਾਂ ਦਾ ਜਿਹੜਾ ਖੂਨ ਪੀਤਾ ਹੈ, ਉਹ ਖੂਨ ਰੰਗਾ ਸਿਆਹੀ ਨਾਲ ਭਰਿਆ ਹੋਇਆ ਪੈਨ ਹੈ, ਤੇ ਉਹਨੇ ਤਾਂ ਫਿਰ ਖੂਨ ਹੀ ਲਿਖਣਾ। ਦੂਜਾ ਪੈਨ ਹੈ ਅਕਾਲੀ ਦਲ ਵਾਲਾ, ਉਹ 'ਚ ਹੁਣ ਸਿਆਹੀ ਹੈ ਨਹੀਂ, ਉਹ ਨਿਬੇੜੀ ਬੈਠੇ ਕੰਮ ਸਾਰਾ ਹੀ। ਆਪ ਹੀ ਬੇਅਦਬੀਆਂ ਕਰਾਤੀਆਂ, ਗੋਲੀਆਂ ਚਲਾਤੀਆਂ, ਆਪ ਹੀ ਮੰਨ ਵੀ ਗਏ ਅਕਾਲ ਤਖਤ ਸਾਹਮਣੇ ਜਾ ਕੇ, ਬਾਅਦ ਚ ਮੁੱਕਰ ਗਏ। ਤੇ ਹੁਣ ਉਹ ਕਹੀ ਜਾਂਦਾ ਪੰਥ ਨੂੰ ਬਚਾ ਲਓ, ਪੰਥ ਮਾਰਿਆ ਹੀ ਤਾਂ ਹੈ। ਉਹਨਾਂ ਵਾਲਾ ਪੈਨ ਤਾਂ ਚੱਲਣਾ ਹੀ ਨਹੀਂ, ਉਹ ਤਾਂ ਕਈ ਸਾਲਾਂ ਤੋਂ ਬੰਦ ਪਿਆ, ਨਿਬ ਨੁਬ ਜੀ ਟੁੱਟ ਗਈ, ਉਹ ਤਾਂ ਸਿਆਹੀ ਬਾਦਲ ਸਾਹਿਬ ਨਾਲ ਹੀ ਲੈ ਗਏ ਆਪਦੇ ਵੱਡੇ ਬਾਦਲ ਸਾਹਿਬ। ਤੀਜਾ ਪੈਨ ਹੈ ਆਮ ਆਦਮੀ ਪਾਰਟੀ ਵਾਲਿਆਂ ਦਾ, ਜਿਹਦੇ ਵੱਲੋਂ ਮੈਂ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ ਹਾਂ, ਪੰਜਾਬ ਦਾ ਲਾਣੇਦਾਰ ਕਹਿ ਲਓ, ਸੇਵਾਦਾਰ ਕਹਿ ਲਓ। ਆਹ ਦੋਨੇ ਪੈਨ ਜਿਹੜੇ ਨੇ, ਜੇ ਇਹਨਾਂ ਨੂੰ ਵੋਟ ਪਾਓਗੇ ਤੁਹਾਡੇ ਪਿੰਡ ਲੜਾਈ ਆਊਗੀ, ਤੇ ਜੇ ਤੀਜੇ ਨੰਬਰ ਵਾਲਾ ਝਾੜੂ ਵਾਲਾ ਬਟਨ ਦੱਬੋਗੇ ਤੁਹਾਡੇ ਪਿੰਡ ਪੜ੍ਹਾਈ ਆਊਗੀ, ਤੁਹਾਡੇ ਪਿੰਡ ਹਸਪਤਾਲ ਆਉਣਗੇ, ਉਹਨਾਂ 'ਚ ਦਵਾਈ ਆਊਗੀ, ਤੁਹਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੂਗਾ, ਤੁਹਾਡੀਆਂ ਸੜਕਾਂ ਬਣਦੀਆਂ, ਟੋਬੇ ਛੱਪੜਾਂ ਦਾ ਗੰਦ ਕੱਢਾਂਗੇ, ਗਰਾਊਂਡ ਬਣ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ। ਇਹ ਚੁਣਨਾ ਤੁਸੀਂ।